ਗੱਲ ਹੈਗੀ ਹੈ ਜੀ ਪਰਸੋਂ ਦੀ, ਪਰ ਮੇਰਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਸੀ ਕਿਉਂਕਿ ਅਸੀਂ ਕੰਮ 'ਤੇ ਲੱਗੇ ਸੀਗੇ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਸਕਿਆ। ਤੇ ਅੱਜ ਅਸੀਂ ਇਹ ਵੀਡੀਓ ਬਣਾਉਣ ਲੱਗੇ ਹਾਂ। ਅਸੀਂ ਨਾ ਪਰਸੋਂ ਫਰੀਦਕੋਟ ਗਏ ਸੀ ਤੇ ਫਰੀਦਕੋਟ ਨਾ ਇੱਕ ਵਨ ਵੇ ਬਣਿਆ, ਤੇ ਜੇ ਤਾਂ ਗੱਡੀ ਜਾਂਦੀ ਹੈ ਵਨ ਵੇ ਦੇ ਹਿਸਾਬ ਦੇ ਨਾਲ, ਜਾਂ ਮੋਟਰਸਾਈਕਲ ਜਾਂ ਕੋਈ ਹੋਰ ਸਾਧਨ, ਫੇਰ ਤਾਂ ਉਹਨੂੰ ਚੌਂਕ ਵਲ ਕੇ ਆਉਣਾ ਪੈਂਦਾ। ਪਰ ਟੈਂਪੂਆਂ ਵਾਲੇ ਅੱਡੇ ਦੇ ਸਾਹਮਣੇ ਨਾ ਇੱਕ ਥੋੜ੍ਹਾ ਜਿਹਾ ਪੱਥਰ ਚੱਕ ਕੇ ਉਹਨਾਂ ਨੇ ਰਸਤਾ ਬਣਾਇਆ ਹੋਇਆ, ਇੱਕ ਦੋ ਪੱਥਰ ਚੱਕ ਕੇ, ਤੇ ਪੱਥਰ ਲੱਗੇ ਹੋਏ ਉੱਥੇ। ਤੇ ਪਿੱਛੋਂ ਇੱਕ ਗੱਡੀ ਆਈ ਤੇ ਉਹਨੇ ਨਾ ਮੇਰੇ ਜਮਾਂ ਸਾਈਡ 'ਤੇ ਤੁਰੇ ਜਾਂਦੇ ਤੇ, ਜਦੋਂ ਜਮਾਂ ਪਾਸੇ ਤੁਰਿਆ ਜਾਂਦਾ ਸੀ ਮੈਂ, ਤੇ ਉਹਨੇ ਮੇਰੇ ਨਾ ਬਾਂਹ 'ਚ ਮਾਰੀ ਗੱਡੀ ਆ ਕੇ। ਤੇ ਬਾਅਦ ਦੇ ਵਿੱਚ ਉਹਦਾ ਜਿਹੜਾ ਟਾਇਰ ਸੀਗਾ ਗੱਡੀ ਦਾ, ਮੈਨੂੰ ਪਤਾ ਹੀ ਨਹੀਂ ਲੱਗਾ ਗਾ ਵੀ ਪਿੱਛੇ ਗੱਡੀ ਆ ਗਈ ਹੈ, ਤੇ ਉਹ ਟਾਇਰ ਮੇਰੇ ਪੈਰ 'ਤੇ ਵੀ ਚੜ੍ਹ ਗਿਆ ਸੀਗਾ। ਤੇ ਪਰ ਉਹ ਗੱਡੀ ਵਾਲੇ ਨੇ ਮੈਨੂੰ ਬਿਲਕੁਲ ਨਹੀਂ ਪੁੱਛਿਆ ਵੀ ਯਾਰ ਤੇਰੇ ਸੱਟ ਤਾਂ ਨਹੀਂ ਲੱਗੇਗੀ, ਜਾਂ ਤੇਰੇ 'ਤੇ ਗੱਡੀ ਦੇ ਜਿਹੜਾ ਟਾਇਰ ਆ ਉੱਪਰ ਤਾਂ ਨਹੀਂ ਚੜ੍ਹ ਚੁੜ੍ਹ ਗਿਆ ਗਾ, ਜਾਂ ਕੋਈ ਗੱਲਬਾਤ ਹੋ ਤਾਂ ਨਹੀਂ ਗਈ ਗੀ। ਪਰ ਉਹਨੇ ਮੈਨੂੰ ਨਹੀਂ ਪੁੱਛਿਆ। ਇੱਕ ਮੋਟਰਸਾਈਕਲ ਵਾਲਾ ਵੀਰ ਆਉਂਦਾ ਸੀਗਾ, ਉਹਨੇ ਮੈਨੂੰ ਜ਼ਰੂਰ ਕਿਹਾ ਵੀ ਇਹਨੂੰ ਰੋਕ ਯਾਰ, ਇਹਨੂੰ ਪੁੱਛ ਕੇ ਵੀ ਤੈਨੂੰ ਦਿਖਦਾ ਨਹੀਂ ਗਾ ਯਾਰ ਵੀ ਤੂੰ ਬੰਦੇ ਦੇ ਉੱਤੇ ਗੱਡੀ ਚੜ੍ਹਾ ਚੱਲਿਆ ਸੀਗਾ। ਬਿਲਕੁਲ ਉਹ ਗਲਤ ਸੀਗਾ, ਕਿਉਂਕਿ ਉਹ ਵਨ ਵੇ ਦੇ ਹਿਸਾਬ ਨਾਲ ਨਹੀਂ ਉਹਨੇ ਗੱਡੀ ਮੋੜੀ। ਗੱਡੀ ਉਹਨੇ ਉਰਿਓਂ ਮੋੜ ਲਈ, ਚੌਂਕ ਦੇ ਉੱਤੋਂ ਦੀ ਉਹਦਾ ਆਉਣ ਦਾ ਹੱਕ ਬਣਦਾ ਸੀਗਾ। ਪਰ ਯਾਰ ਵੇਖੋ ਵੀ ਪੈਦਲ ਤੁਰਿਆ ਜਾਂਦਾ ਬੰਦਾ ਜਾਂ ਸਾਈਕਲ 'ਤੇ ਜਾਂ ਮੋਟਰਸਾਈਕਲ 'ਤੇ, ਗੱਡੀ ਵਾਲਾ ਤਾਂ ਫੇਰ ਵੀ ਉਹਦੇ ਤੋਂ ਜ਼ਿਆਦੇ ਵੱਡੇ ਸਾਧਨ 'ਤੇ ਹੁੰਦਾ। ਜੇ ਉਹ ਮੋਟਰਸਾਈਕਲ 'ਚ ਵੱਜਦਾ ਜਾਂ ਸਾਈਕਲ 'ਚ ਵੱਜਦਾ ਤਾਂ ਨੁਕਸਾਨ ਛੋਟੇ ਸਾਧਨ ਵਾਲੇ ਦਾ ਹੋਣਾ ਹੀ ਹੋਣਾ, ਇਹ ਪੱਕਾ ਹੀ ਹੈ। ਤੇ ਜੇ ਤੁਹਾਥੋਂ ਕੋਈ ਇੱਦਾਂ ਦੀ ਗੱਲ ਹੋ ਜਾਂਦੀ ਹੈ ਤੇ ਯਾਰ ਛੋਟੇ ਸਾਧਨ ਵਾਲੇ ਨੂੰ, ਤੁਰ ਕੇ ਵਾਲੇ ਨੂੰ, ਸਾਈਕਲ ਵਾਲੇ ਨੂੰ ਪੁੱਛ ਤਾਂ ਲਿਆ ਕਰੋ ਘੱਟੋ ਘੱਟ ਯਾਰ ਵੀ ਯਾਰ ਤੈਨੂੰ ਕੋਈ ਗੱਲਬਾਤ ਤਾਂ ਨਹੀਂ ਹੋ ਗਈ ਗੀ, ਜਾਂ ਕੋਈ ਸੱਟ ਫੇਟ ਤਾਂ ਨਹੀਂ ਵੱਜ ਗਈ। ਜੇ ਤੁਹਾਨੂੰ ਪਰਮਾਤਮਾ ਨੇ ਗੱਡੀਆਂ ਬਖਸ਼ੀਆਂ ਜਾਂ ਤੁਸੀਂ ਵੱਡੇ ਸਾਧਨਾਂ 'ਤੇ ਜਾਂਦੇ ਆ, ਤੇ ਛੋਟਿਆਂ ਨੂੰ ਤੁਸੀਂ ਕੀੜੇ ਮਕੌੜੇ ਕਿਉਂ ਸਮਝਦੇ ਆ? ਇੱਦਾਂ ਨਾ ਕਰਿਆ ਕਰੋ, ਕਿਉਂਕਿ ਪਰਮਾਤਮਾ ਦੀ ਦੇਣ ਆ, ਤੁਹਾਡੇ ਕੋਲੇ ਗੱਡੀਆਂ, ਕੋਈ ਤੁਰ ਕੇ ਵਾਲਾ ਵੀ ਹੈਗਾ ਵਿਚਾਰਾ, ਕੋਈ ਸਾਈਕਲ 'ਤੇ ਜਾਣ ਵਾਲਾ ਵੀ ਹੈਗਾ, ਤੇ ਉਹ ਕੀੜੇ ਮਕੌੜੇ ਤਾਂ ਨਹੀਂ, ਉਹ ਵੀ ਇੱਕ ਇਨਸਾਨ ਆ ਯਾਰ। ਤੇ ਮੇਰੇ ਨਾਲ ਆਪ ਦੇ ਨਾਲ ਇਹ ਘਟਨਾ ਵਾਪਰੀ, ਤਾਂ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਤੇ ਯਾਰ ਛੋਟਾ ਬੰਦਾ ਉਹ ਵੀ ਬੰਦਾ ਹੀ ਹੁੰਦਾ, ਇਨਸਾਨ ਹਰ ਇੱਕ ਪਰਮਾਤਮਾ ਨੇ ਬਣਾ ਕੇ ਭੇਜਿਆ ਤੇ ਉਹਦੀ ਸਾਰ ਲੈਣੀ ਜ਼ਰੂਰੀ ਬਣਦੀ ਹੈ। ਪਰ ਉਹ ਵੀਰ ਨੇ ਨਾ ਬਿਲਕੁਲ ਨਹੀਂ ਮੇਰੇ ਵੱਲ ਦੇਖਿਆ ਤੱਕ ਨਹੀਂ, ਗੱਡੀ ਸਗੋਂ ਉੱਥੋਂ ਭਜਾ ਲਈ ਵੀ ਜੇ ਕੁਛ ਸੱਟ ਫੇਟ ਲੱਗੀ ਵੀ ਹੋਈ ਤੇ ਯਾਰ ਆਪਾਂ ਆਪਣਾ ਬਚਾਅ ਕਰੋ, ਅਗਲੇ ਦਾ ਕੀ ਆ, ਹੈ ਨਾ। ਤੇ ਯਾਰ ਜਿਹੜਾ ਬੰਦਾ ਤੁਰ ਕੇ ਜਾਂਦਾ ਨਾ, ਜਾਂ ਸਾਈਕਲ 'ਤੇ ਜਾਂਦਾ, ਜਾਂ ਮੋਟਰਸਾਈਕਲ 'ਤੇ ਜਾਂਦਾ, ਉਹ ਆਪਦੇ ਹੱਥੀਂ ਮਿਹਨਤ ਕਰਕੇ ਖਾਣ ਵਾਲਾ ਬੰਦਾ ਹੁੰਦਾ। ਤੇ ਜੇ ਤੁਸੀਂ ਉਹਨਾਂ ਦੇ ਸੱਟ ਫੇਟ ਮਾਰ ਕੇ ਅੱਗੇ ਭੱਜ ਵੀ ਜਾਂਦੇ ਆ ਨਾ, ਤੇ ਸਮਝ ਲਓ ਤੁਸੀਂ ਨਾ ਉਹਦੇ ਹੱਥ ਦੇ ਨਾਲ ਜਿਹੜੀ ਕਾਰਾਗਰੀ ਕਰਕੇ ਰੋਟੀ ਖਾਂਦਾ, ਉਹ ਤੁਸੀਂ ਠੱਪ ਕਰ ਦਿੰਦੇ ਆ, ਖੋਹਨੇ ਆ। ਇੱਦਾਂ ਨਾ ਕਰਿਆ ਕਰੋ ਯਾਰ, ਅਤੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਪਰਮਾਤਮਾ ਨੇ ਗੱਡੀਆਂ ਬਖਸ਼ੀਆਂ, ਪਰਮਾਤਮਾ ਤੁਹਾਨੂੰ ਹੋਰ ਦੇਵੇ, ਪਰ ਛੋਟੇ ਬੰਦਿਆਂ ਨਾਲ ਵੀ ਖਿਆਲ ਰੱਖਿਆ ਕਰੋ ਯਾਰ, ਇੱਦਾਂ ਨਹੀਂ ਕਰਨੀ ਚਾਹੀਦੀ। ਜੇ ਮੇਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਆ ਤਾਂ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਨਸੀਹਤ ਮਿਲ ਸਕੇ ਵੀ ਯਾਰ ਛੋਟੇ ਬੰਦੇ ਵੀ ਬੰਦੇ ਹੀ ਹੁੰਦੇ ਆ, ਅਤੇ ਨਾ ਤੁਸੀਂ ਯਾਰ ਧਿਆਨ ਨਾਲ ਚੱਲਦੇ ਆ, ਅਤੇ ਜੇ ਤੁਸੀਂ ਧਿਆਨ ਨਾਲ ਨਹੀਂ ਚੱਲਦੇ ਨਾ ਤਾਂ ਉਹਨਾਂ ਦਾ ਨੁਕਸਾਨ ਵੀ ਹੁੰਦਾ। ਮੇਰੇ ਆਪ ਖੁਦ ਦੇ ਪੈਰ 'ਤੇ ਗੱਡੀ ਚੜ੍ਹ ਗਈ ਸੀ। ਚਲੋ ਪਰਮਾਤਮਾ ਦਾ ਸ਼ੁਕਰ ਹੈ ਵੀ ਮੇਰਾ ਬਚਾਅ ਹੋ ਗਿਆ, ਠੀਕ ਹੈ। ਅਤੇ ਸਾਰਿਆਂ ਦਾ ਬਚਾਅ ਨਹੀਂ ਹੁੰਦਾ ਹੁੰਦਾ, ਨੁਕਸਾਨ ਵੀ ਹੋ ਜਾਂਦਾ ਹੁੰਦਾ। ਅਤੇ ਮੇਰੇ ਵੀਰ ਨਾ ਧਿਆਨ ਨਾਲ ਚੱਲਿਆ ਕਰੋ। ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਆ ਨਾ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੋ, ਅਤੇ ਤਾਂ ਕਿ ਜਿਹੜੇ ਇਹੋ ਜਿਹੇ ਲੋਕ ਆ, ਸਾਰੇ ਇਹੋ ਜਿਹੇ ਨਹੀਂ ਹੁੰਦੇ ਗੇ, ਬਹੁਤ ਲੋਕ ਹੁੰਦੇ ਯਾਰ ਵੀ ਬੰਦੇ ਦੀ ਕੋਈ ਲੱਗ ਜਾਂਦੀ ਇੱਦਾਂ ਸੱਟ ਫੇਟ, ਤੁਰਿਆ ਜਾਂਦਾ ਤੋਤਾ ਯਾਰ, ਉਹ ਬੰਦੇ ਦੀ ਬਹੁਤ ਕੇਅਰ ਕਰਦੇ ਆ। ਪਰ ਉਹਨੇ ਉੱਦੇ ਨਹੀਂ ਸਮਝਿਆ ਗਾ ਅਤੇ ਉਹ ਮੇਰੇ ਕੋਲ ਦੀ ਗੱਡੀ ਭਜਾ ਕੇ ਲੈ ਗਿਆ। ਕੁਦਰਤੀ ਜਦੋਂ ਮੇਰਾ ਗੱਡੀ ਲਈ ਧਿਆਨ ਪਿਆ, ਪਿੱਛੇ ਨੂੰ ਭੌਂ ਭੌਂ ਕੇ ਵੇਖਿਆ ਮੈਂ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਹੋਇਆ ਅਤੇ ਜਗ੍ਹਾ ਉੱਥੇ ਪਾਸੇ ਹੋਣ ਨੂੰ ਹੈ ਹੀ ਨਹੀਂ ਸੀ, ਕਿਉਂਕਿ ਦੂਜੇ ਪਾਸੇ ਨਾ ਕੱਪੜੇ ਦੀ ਇੱਕ ਦੁਕਾਨ ਹੈ। ਉਹ ਦੁਕਾਨ ਦੇ ਜਮਾਂ ਬਿਲਕੁਲ ਜਾਲੀ ਦੇ ਨਾਲ ਸੀ ਮੈਂ, ਨਾ ਮੈਂ ਪਾਸੇ ਹੀ ਹਟ ਸਕਦਾ ਸੀਗਾ, ਪਿੱਛੇ ਵੀ ਹਟ ਨਹੀਂ ਸਕਦਾ ਸੀ, ਕਿਉਂਕਿ ਗੱਡੀ ਤਾਂ ਉਹਨੇ ਉੱਤੇ ਚੜ੍ਹਾ ਹੀ ਲਈ ਸੀਗੀ। ਪਰ ਜਦੋਂ ਗੱਡੀ ਤੋਂ ਬਚਾਅ ਹੋਇਆ ਮੇਰਾ ਅਤੇ ਮੈਂ ਥੋੜ੍ਹਾ ਜਿਹਾ ਅੱਗੇ ਹੋ ਕੇ ਅਤੇ ਪਾਸੇ ਨੂੰ ਹੋਇਆ, ਉਦੋਂ ਉਹਨੇ ਗੱਡੀ ਭਜਾ ਲਈ ਅਤੇ ਮੈਨੂੰ ਆਵਾਜ਼ ਤੱਕ ਦੇਣ ਦੀ ਉਹਨੇ ਨਾ ਟਾਈਮ ਨਹੀਂ ਦਿੱਤਾ ਗਾ ਵੀ ਮੈਂ ਉਹਨੂੰ ਆਵਾਜ਼ ਦੇ ਕੇ ਕਹਾਂ ਯਾਰ ਵੀ ਤੇਰੀ ਕੀ ਗੱਲ ਆ, ਤੈਨੂੰ ਦਿਖਦਾ ਨਹੀਂ, ਜਾਂ ਕੋਈ ਗੱਲਬਾਤ ਮੈਂ ਉਹਨੂੰ ਕਰਾਂ, ਪਰ ਨਹੀਂ, ਉਹ ਬੰਦੇ ਨੇ ਪਿੱਛੇ ਭੌਂ ਕੇ ਤੱਕ ਨਹੀਂ ਦੇਖਿਆ। ਇੱਦਾਂ ਨਾ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੇ ਲੋਕਾਂ ਤੱਕ ਪਹੁੰਚ ਸਕੇ।